ਇੰਜੈਕਸ਼ਨ ਦੇ ਦੋ ਲੱਗਣੇ ਹੀ ਲੱਗਣੇ ਆ।
ਆ ਗਈ ਉਹ ਚੌਂਕ 'ਚ ਖਲੋ ਕੇ ਉੱਚੀ ਉੱਚੀ ਰੋਣ ਡਈ ਗਈ।
ਪਹਿਲੇ ਦੱਸ, ਪਹਿਲੇ ਦੱਸ, ਹੁਣ ਖਾਏਂਗੀ? ਚਿਪਸ ਕੁਰਕੁਰੇ ਖਾਣੇ ਆ? ਠੰਡਾ ਪਾਣੀ ਪੀਣਾ ਹੈ? ਹੈਂ?
ਕਹਿੰਦੀ 4 ਦਿਨ ਹੋ ਗਏ ਮੈਂ ਠੰਡਾ ਪਾਣੀ ਨਹੀਂ ਪੀਤਾ। ਉਹਦੇ ਵੱਲ ਵੇਖ ਕੇ ਮੈਨੂੰ ਵੀ ਬੜਾ
ਚੱਲ ਪਹਿਲਾਂ ਪਹਿਲਾਂ ਮਾਸੀ ਨੂੰ ਪ੍ਰੋਮਿਸ ਕਰ, ਇੱਧਰ ਮੂੰਹ ਕਰਕੇ।
ਕੀ ਪ੍ਰੋਮਿਸ ਕਰਨਾ?
ਇੱਧਰ ਮੂੰਹ ਕਰਕੇ। ਦੋ ਲਵਾਵਾਂ ਕਿ ਇੱਕ ਲਵਾਵਾਂ? ਚੱਲ ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਅੰਮ੍ਰਿਤਸਰ ਵਾਲਾ ਜੀ। ਅਸੀਂ ਅੱਜ ਜਾ ਰਹੇ ਹਾਂ ਜੀ ਮੇਰੀ ਵਾਈਫ ਦੀ ਸਿਸਟਰ ਘਰ, ਤੇ ਨਾਲ ਅਸੀਂ ਹੁੰਦੇ ਹੋਏ ਪਹਿਲਾਂ ਇਹਨਾਂ ਦੇ ਜਾਵਾਂਗੇ, ਇਹਨਾਂ ਦੇ ਘਰ, ਜਿਹੜਾ ਇਹਨਾਂ ਦਾ ਆਪਣਾ ਘਰ ਹੈ ਜਿੱਥੇ ਇਹਨਾਂ ਦੇ ਮੰਮਾ ਰਹਿੰਦੇ ਨੇ, ਉੱਥੇ ਜਾਵਾਂਗੇ, ਕਿਉਂਕਿ ਕੱਲ੍ਹ ਦੀ ਇਹਨਾਂ ਦੇ ਮੰਮਾ ਦੇ ਚੋਟ ਲੱਗ ਗਈ ਹੋਈ ਆ। ਤੇ ਉੱਥੇ ਜਾਵਾਂਗੇ, ਉਹਨਾਂ ਦਾ ਖੈਰ ਖਬਰ ਲਵਾਂਗੇ, ਪਤਾ ਲਵਾਂਗੇ, ਤੇ ਫਿਰ ਅਗਾੜੀ ਆਪਾਂ ਵਿਸ਼ਾਲ ਭਾਜੀ ਘਰ ਜਾਵਾਂਗੇ, ਜੋ ਕਿ ਇਹਨਾਂ ਦੀ ਸਿਸਟਰ ਦਾ ਘਰ ਆ। ਤੇ ਆਓ ਤੁਹਾਨੂੰ ਵਿਸ਼ਾਲ ਭਾਜੀ ਉਹਨਾਂ ਨਾਲ ਵੀ ਮਿਲਾਉਂਦੇ ਹਾਂ, ਨਾਲ ਉਹਨਾਂ ਦੀ ਬੇਟੀ ਆ ਨਵੂ, ਉਹਨਾਂ ਨਾਲ ਵੀ ਮਿਲਾਉਂਦੇ ਹਾਂ। ਹਾਂਜੀ ਗਾਇਜ਼, ਅਸੀਂ ਆ ਗਏ ਹਾਂ ਜੀ ਡਿੰਪਲ ਕੇ ਘਰ। ਇਹ ਉਹਨਾਂ ਦੇ ਬ੍ਰਦਰ ਨੇ, ਉਦੋਂ ਤੁਹਾਨੂੰ ਮਿਲਾਇਆ ਸੀ ਜਿਨ੍ਹਾਂ ਨੇ ਗੱਡੀ ਸਾਫ਼ ਕੀਤੀ ਸੀ। ਇਹ ਕੁਰਕੁਰੇ ਖਾਂਦੇ ਨੇ। ਆ ਮੰਮੀ ਜੀ ਕਿੱਥੇ ਜੇ? ਕਿੱਥੇ ਸੱਟ ਲੱਗੀ ਤੁਹਾਡੇ? ਸੱਟ ਲੱਗੀ, ਕੀ ਹੋਇਆ ਵਾ? ਦਿਖਾਓ ਹਾਂ ਕਿੱਥੇ ਵੱਢਿਆ ਕੁੱਤੇ ਨੇ, ਕਿਹੜੇ ਕੁੱਤੇ ਨੇ ਵੱਢਤਾ ਆ? ਦਿਖਾਇਓ ਯਾਰ, ਦਿਖਾਓ ਕਿਹੜੇ ਕੁੱਤੇ ਨੇ ਵੱਢਿਆ।
ਉਹ ਜ਼ਖਮ ਵੀ ਦਿਖਾਓ।
ਓਹੋ, ਇਹ ਵਾਲਾ?
ਲਾਲ ਹੀ ਹੋਇਆ।
ਅੱਛਾ।
ਆਹ ਹੀ ਦੰਦ ਮਾਰਿਆ।
ਠੀਕ ਠੀਕ। ਤੇ ਟੀਕਾ ਕੱਲ੍ਹ ਲਵਾ ਲਿਆ ਸੀ? ਅੱਛਾ।
ਹੁਣ ਟੁੱਕ ਖਾਣ ਜਾਣਾ ਮੈਨੂੰ ਪੀੜ।
ਹੁਣ ਠੀਕ ਜੇ, ਫਰਕ ਹੈ ਅੱਗੇ ਨੂੰ?
ਹਾਂ, ਸਵੇਰੇ ਜਾਣਾ ਪੀਰ ਧੂਰੀ।
ਕਿੱਥੇ ਜਾਣਾ ਆ?
ਪੀਰ ਧੂਰੀ।
ਪੀਰ ਧੂਰੀ ਜਾਣਾ ਆ?
ਧੂਰੀ, ਪੀਰ ਧੂਰੀ।
ਅੱਛਾ, ਪੀਰ ਧੂਰੀ।
ਧੂਰੀ ਮੱਥਾ ਟੇਕਣਾ, ਟੁੱਕ।
ਪੀਰ ਧੂਰੀ ਪੈਂਦਾ ਆ ਉਹ ਜਿੱਥੇ ਆਪਾਂ।
ਟੁੱਕ ਖਵਾਉਣੀ ਆ ਮੰਮੀ ਨੂੰ।
ਅੱਛਾ ਜੀ।
ਗੁੜ ਚੜਾਉਣਾ ਕਿਲੋ।
ਅੱਛਾ ਜੀ।
ਤੇਲ ਦੀ ਬੋਤਲ।
ਠੀਕ ਹੈ ਜੀ।
ਪਾ ਤੇ।
ਓਕੇ।
ਢਾਈ ਚੀਜ਼ਾਂ ਚੜਾਉਣੀਆਂ।
ਠੀਕ।
ਕਿਲੋ ਆਟਾ, 1.25 ਕਿਲੋ ਗੁੜ।
ਠੀਕ ਹੈ ਜੀ।
ਜਾਂ 1.25 ਕਿਲੋ ਆਟਾ।
ਠੀਕ ਹੈ ਜੀ।
ਤੇ ਅੱਧਾ ਕਿਲੋ ਗੁੜ, ਇਸ ਤਰ੍ਹਾਂ ਚੜਾਈਦਾ।
ਉਹ ਕਿੰਨਾ ਆਟਾ ਕਹਿੰਦੇ?
1.25 ਕਿਲੋ।
ਠੀਕ ਹੈ ਜੀ। ਇਹ ਆਪਣੇ ਫਾਦਰ ਸਾਹਿਬ ਨੇ, ਡਿੰਪਲ ਦੇ ਪਾਪਾ ਨੇ। ਇਹ ਇਹਨਾਂ ਦਾ ਘਰ ਹੈ ਡਿੰਪਲ ਜੀ ਦਾ। ਉੱਪਰ ਵੀ ਹੈਗਾ ਆ ਇੱਕ ਇਹਨਾਂ ਦਾ ਘਰ, ਬਾਹਰ ਵੀ ਹੈਗਾ ਆ ਬਾਹਰਲੀ ਸਾਈਡ ਤੇ। ਜੀ ਗਾਇਜ਼, ਪੀਰ ਧੂਰੀ ਬਾਰੇ ਦੱਸਣਾ ਹੈ ਕਿ ਆਪਣੇ ਨਾ ਇੱਥੇ ਖਾਸੇ ਦੇ ਲਾਗੇ ਪੈਂਦਾ ਆ, ਚੀਚੇ ਭੰਗਣਾ ਜਾਈਦਾ, ਖਾਸੇ ਤੋਂ ਰਸਤਾ ਨਿਕਲਦਾ ਚੀਚੇ ਭੰਗਣੇ ਦਾ। ਉੱਥੇ ਇੱਕ ਦਰਬਾਰ ਹੈ, ਪੀਰਾਂ ਦਾ ਦਰਬਾਰ, ਉਹਨੂੰ ਕਹਿੰਦੇ ਨੇ ਪੀਰ ਧੂਰੀ। ਉੱਥੋਂ ਦੀ ਪ੍ਰਥਾ ਇਹ ਹੈ ਕਿ ਜਦੋਂ ਵੀ ਕਿਸੇ ਆਦਮੀ ਨੂੰ ਕੁੱਤੇ ਨੇ ਵੱਢਿਆ ਹੋਵੇ ਨਾ, ਤੇ ਮਤਲਬ ਉੱਥੋਂ ਜਾ ਕੇ ਟੁੱਕ ਲਿਆਈਦਾ ਗੁੜ ਦਾ, ਮਤਲਬ ਦਿੰਦੇ ਨੇ ਟੁੱਕ, ਉਹ ਰੋਟੀ ਦਿੰਦੇ ਨਾਲ ਗੁੜ ਦਿੰਦੇ ਆ, ਉਹ ਟੁੱਕ ਲਿਆ ਕੇ ਖਾਈਦਾ ਵਾ। ਉਹ ਸਵਾ ਮਹੀਨੇ ਦਾ ਪਰਹੇਜ਼ ਹੁੰਦਾ ਵਾ ਕੋਈ ਉਹਨਾਂ ਦੇ ਵਾਰੇ ਆ ਉਸੇ ਦਰਬਾਰ ਤੇ, ਤੇ ਉਹ ਮਤਲਬ ਜਾਣਾ ਹੁੰਦਾ ਵਾ, ਇੱਕੋ ਵਾਰੀ ਜਾਣਾ ਹੁੰਦਾ ਵਾ, ਤੇ ਉਹ ਇੱਕ ਵਾਰੀ ਟੁੱਕ ਲੈ ਆਈਦਾ ਵਾ। ਉਸ ਹਿਸਾਬ ਨਾਲ ਹਫ਼ਤੇ ਦਾ ਟੁੱਕ ਦਿੰਦੇ ਆ ਕਿ ਇਹਨਾਂ ਦਾ ਕੋਈ ਸਿਸਟਮ ਹੁੰਦਾ ਉਹਨਾਂ ਦਾ। ਤੇ ਉਹ ਫਿਰ ਟੁੱਕ ਜਦੋਂ ਲੈ ਕੇ ਆਈਦਾ ਵਾ ਤੇ ਉਹ ਮਤਲਬ ਠੀਕ ਹੋ ਜਾਂਦਾ ਵਾ ਉਹ ਕੁੱਤੇ ਦਾ ਜੋ ਵੱਢਿਆ, ਜੋ ਉਹਨਾਂ ਮਤਲਬ ਕਿ ਜੋ ਇਨਫੈਕਸ਼ਨ ਨਹੀਂ ਕੋਈ ਕੁੱਤੇ ਦੀ ਜੋ ਵੱਢੇ ਦੀ ਹੁੰਦੀ ਉਹਦੇ ਨਾਲ। ਤੇ ਉੱਥੇ ਮੰਮੀ ਜੀ ਕੱਲ੍ਹ ਜਾਣਗੇ ਤੇ ਮੇਰੇ ਜਿਹੜੇ ਸਾਲਾ ਸਾਹਿਬ ਉਹ ਲੈ ਕੇ ਜਾਣਗੇ। ਅੰਬ ਲੈ ਰਹੇ ਅਸੀਂ ਨਾਲ ਨਵੂ ਵਾਸਤੇ, ਨਵੂ ਨੂੰ ਅੰਬ ਬਹੁਤ ਪਸੰਦ ਹੈਗੇ ਆ ਤੇ ਉਹਦੇ ਵਾਸਤੇ 2 ਕਿਲੋ ਅੰਬ ਲੈ ਲਏ ਆ। ਲੈ, ਕੀ ਹੋਇਆ ਵਾ ਮੂੰਹ ਨੂੰ, ਕੀ ਹੋਇਆ ਵਾ? ਹੈਂ? ਚਾਹ ਜੀ ਤੇ ਮਾਸੀ ਸਾਡੀ ਲੈ ਕੇ ਆਈ ਆ, ਵਿਸ਼ਾਲ ਭਾਈ ਦੇ ਮੰਮਾ ਜੀ ਮੇਰੇ ਵਾਸਤੇ ਲੈ ਕੇ ਆਏ ਨੇ। ਇਹਨਾਂ ਨੂੰ ਪਾਪੜੀਆਂ ਕਹਿੰਦੇ ਆ ਕਿ ਫੁੱਲਵੜੀਆਂ ਕਹਿੰਦੇ ਆ, ਚੈੱਕ ਕਰਕੇ ਦੱਸਦੇ ਆ ਕੀ ਕਹਿੰਦੇ ਇਹਨਾਂ ਨੂੰ। ਗਾਇਜ਼, ਇਹ ਹੈਗੀਆਂ ਵਾ ਫੁੱਲਵੜੀਆਂ।
ਟੇਸਟੀ ਆ। ਆਹ ਸਾਡੇ ਮਾਸੀ ਜੀ ਨੇ। ਵਿਸ਼ਾਲ ਭਾਜੀ ਘਰ ਕੰਮ ਚੱਲ ਰਿਹਾ ਜੀ, ਇਹਨਾਂ ਨੇ ਦੀਵਾਰ ਦਾ ਕੰਮ ਕਰਵਾਉਣਾ ਸੀ। ਇਹ ਸਾਹਮਣੇ ਖੜੇ ਆ ਵਿਸ਼ਾਲ ਭਾਜੀ। ਮਿਸਤਰੀ, ਕਿੰਨਾ ਕੁ ਟਾਈਮ ਲੱਗੂਗਾ?
ਟਾਈਮ ਲੱਗ ਜਾਣਾ ਹਫ਼ਤਾ ਭਾਜੀ।
ਹਫਤਾ ਲੱਗ ਜਾਣਾ ਇਹਨੂੰ? ਕਿਆ ਬਾਤ ਹੈ, ਦੀਵਾਰਾਂ ਪੱਕੀਆਂ ਕਰਿਓ। ਦਾ ਟਾਈਮ ਹੋ ਗਿਆ ਆ।
ਹੋ ਗਿਆ ਜੀ ਚਾਹ ਦਾ ਟਾਈਮ, ਇਹ ਛੁੱਟੀ ਦਾ ਹੋ ਗਈ।
ਨਾਲ ਲੱਡੂ ਚੱਲ ਰਹੇ ਆ। ਕਿਆ ਬਾਤ ਹੈ। ਛੁੱਟੀ ਦਾ ਟਾਈਮ ਹਲੇ ਹੁਣੇ ਹੀ ਹੋ ਜਾਣਾ ਆ, 5:15। ਮਿਸਤਰੀ ਸਾਹਿਬ ਜੀ ਲੋਕਲ ਹੀ, ਦੂਰੋਂ ਆਏ ਕਿਤੋਂ? ਵਾਦੀ ਤੋਂ ਹੀ ਹੈ। ਕਿੱਥੋਂ ਦੇ? ਅੱਛਾ ਜੀ, ਉਹ ਕਿੱਥੇ ਪੈਂਦਾ ਹੈ? ਅੱਛਾ, ਫਤਿਹਗੜ੍ਹ ਚੂੜੀਆਂ, ਠੀਕ ਹੈ, ਸਹੀ ਹੈ। ਅਸੀਂ ਗਾਇਸ ਜਾ ਰਹੇ ਸਾਂ ਜੀ ਬੰਦਿਆਂ ਨੂੰ ਲੈਣ, ਕਿਉਂਕਿ ਵਿਸ਼ਾਲ ਭਾਜੀ ਠੇਕੇਦਾਰ ਨੇ, ਇਹਨਾਂ ਦਾ ਪੇਂਟ ਦਾ ਕੰਮ ਹੈ, ਜਿਸ ਤਰ੍ਹਾਂ ਕੋਠੀਆਂ 'ਚ ਪੇਂਟ ਕਰਦੇ ਆ ਤੇ ਇਹਨਾਂ ਦੀ ਜਿਹੜੀ ਲੇਬਰ ਹੈ, ਆਪ ਹੀ ਲੇਬਰ ਨੂੰ ਲੈ ਕੇ ਜਾਂਦੇ ਆ ਤੇ ਆਪ ਹੀ ਕੰਮ ਤੇ ਛੱਡ ਕੇ ਆਉਂਦੇ ਆ। ਤਾਂ ਅਸੀਂ ਜਾ ਰਹੇ ਸੀ ਉਹਨਾਂ ਨੂੰ ਲੈਣ ਤੇ ਗਾੜੀ ਅਸੀਂ ਤੁਹਾਨੂੰ ਦਿਖਾਉਂਦੇ ਆ ਕਿ ਕਿੱਥੇ ਲੇਬਰ ਆਪਣੀ ਕੰਮ। ਬਾਹਰ ਕੀ ਕਰਨ ਆ? ਰੈਸਟ ਹੁੰਦੀ ਸੀ। ਅੱਛਾ, ਹੋਰ ਨਵੀਂ ਤਾਜ਼ੀ? ਅੱਛਾ, ਘਰ ਪਰਿਵਾਰ ਕਿੱਦਾਂ, ਠੀਕ ਹੈ ਸਾਰੇ? ਬੰਦੇ ਗਾਇਜ਼ ਅਸੀਂ ਚੁੱਕ ਲਏ ਆ, ਹੁਣ ਅਸੀਂ ਘਰ ਜਾ ਰਹੇ ਆ। ਬੰਦੇ ਗੱਡੀ 'ਚ ਬਹਾ ਲਏ ਆ। ਹਾਂਜੀ ਕਰਨ ਭਾਜੀ, ਕਿੱਦਾਂ ਦਾ ਰਿਹਾ ਇੱਥੇ ਕੰਮ ਕਰਕੇ?
ਕੰਮ ਬਹੁਤ ਵਧੀਆ ਰਿਹਾ।
ਹੈਂ, ਸਹੀ ਆ?
Okay report.
ਦਿਲ ਲੱਗ ਗਿਆ ਸੀ? ਹੈਂ?
ਏਸੀ ਲੱਗਾ ਹੋਇਆ ਹੈ ਨਾਲ।
ਏਸੀ ਵੀ ਲੱਗਾ ਆ?
ਨਹੀਂ, ਏਸੀ ਚਲਾਇਆ ਸੀ।
ਹਾਂ ਹਾਂ, ਏਸੀ ਛੱਡ ਕੇ ਕੰਮ ਕੀਤਾ। ਉਹਦੇ ਨਾਲ ਸਾਡੇ ਘਰ ਵੀ ਲੱਗੇ ਸੀ ਏਸੀ, ਊਸੀ ਚੱਲਣ ਦੇ, ਅਰਮਾਨ ਨਾਲ ਲੱਗੇ ਰਹੇ ਹਨਾ। ਉਹ ਉੱਪਰ ਗਰਮੀ 'ਚ ਮਰਨ ਦੇ, ਏਸੀ ਫਿਟਿੰਗ ਕਰਨ ਵਾਲਾ।
ਆਂਦਾ ਉਹਨੇ ਥੋੜੀ ਨਿਕਲਣਾ ਹੋਣਾ।
ਉਹ ਇੱਕ ਟੇਬਲ ਕਰਨ ਹੋਰ ਹੈਗਾ ਈ ਯਾਰ, ਬਲੈਕ ਕਰਨਾ ਈ ਉਹਨੂੰ।
ਕੱਲ੍ਹ ਕਰਾ ਦਾਂਗੇ।
ਕੱਲ੍ਹ ਰੰਗ ਹੈਗਾ, ਕਰ ਦੇਂਗਾ ਭਾ? ਹੋਰ ਕੋਈ ਨਵੀਂ ਤਾਜ਼ੀ? ਇੱਧਰ ਦਿਓ ਮਾੜਾ ਜਿਹਾ ਕੈਮਰੇ 'ਚ ਹੁਣ।
ਕੈਮਰੇ 'ਚ ਹੀ ਆ।
ਅੱਜ ਕੱਲ੍ਹ ਕਰਨ ਨੂੰ ਆਦਤ ਪੈ ਗਈ ਨਾ ਏਸੀ 'ਚ ਕੰਮ ਕਰਨ ਦੀ, ਤਾਂ ਏਸੀ ਔਨ ਕਰਕੇ ਕੰਮ ਕਰਦਾ ਹੈ।
ਦੁਨੀਆ ਸੋਹਲ ਹੋ ਗਈ, ਸੋਹਲ ਹੋ ਗਿਆ ਸੀ।
ਮੈਡਮ ਨੇ ਤਾਂ ਨਹੀਂ ਕੁਛ ਕਿਹਾ ਵੀ ਏਸੀ ਕਿਉਂ ਲਾਇਆ?
ਨਹੀਂ, ਨਹੀਂ।
ਹਾਂਜੀ ਵੀਰ ਜੀ, ਅੱਜ ਅਸੀਂ ਲੋਹਗੜ੍ਹ ਆਏ ਸਾਂ ਜੀ। ਲੋਹਗੜ੍ਹ ਅੰਕਲ ਬਹੁਤ ਦਹੀਂ ਭੱਲੇ ਮਸ਼ਹੂਰ ਆ ਅੰਕਲ ਦੇ। ਇਹ ਬਾਬਾ ਜੀ ਦੇ ਦੁਕਾਨ ਦਾ ਨਾਂ ਕੀ ਅੰਕਲ ਜੀ?
ਬਾਬਾ ਜੀ ਕੁੱਲੀ ਵਾਲੇ ਦੀ ਦੁਕਾਨ।
ਬਾਬਾ ਜੀ ਕੁੱਲੂ ਵਾਲੇ।
ਬਾਬਾ ਜੀ ਕੁੱਲੀ ਵਾਲਿਆਂ ਦੀ ਦੁਕਾਨ ਹੈ, ਬਾਬਾ ਦਰਸ਼ਨ ਸਿੰਘ ਜੀ ਡੇਰਾ ਇਹਨਾਂ ਦਾ ਮਾਲਾਂ ਦੇ ਵਿੱਚ। ਬਹੁਤ ਚੜ੍ਹਦੀ ਕਲਾ ਵਾਲੇ ਸੰਤ ਨੇ ਤੇ ਉਹਨਾਂ ਦੇ ਨਾਂ ਤੇ ਦੁਕਾਨ ਹੈ ਇਹ ਤੇ ਬਹੁਤ ਮਸ਼ਹੂਰ ਦੁਕਾਨ ਆ। ਮੈਂ ਤੇ ਵਿਸ਼ਾਲ ਭਾਜੀ ਅੱਜ ਆਏ ਆ। ਭਾਜੀ ਕਹਿੰਦੇ ਅੱਜ ਉੱਥੋਂ ਲੋਹਗੜ੍ਹ ਤੋਂ ਹੀ ਦਹੀਂ ਭੱਲੇ ਖਾਣੇ ਆ। ਅਸੀਂ ਕਿਹਾ ਜੀ ਨਾਲ ਆਪ ਇੱਥੇ ਵੀ ਖਾਵਾਂਗੇ ਤੇ ਨਾਲ ਘਰ ਵੀ ਲੈ ਕੇ ਜਾਵਾਂਗੇ, ਪਰਿਵਾਰ ਨੂੰ ਵੀ ਸਾਰਿਆਂ ਨੂੰ ਖਵਾਵਾਂਗੇ। ਪਾਪਾ ਜੀ, ਕਦੋਂ ਤੋਂ ਕਰ ਰਹੇ ਦੁਕਾਨ ਇਹ?
ਇਹ ਹੋ ਗਏ 35 ਕੁ ਸਾਲ।
35 ਸਾਲ ਪੁਰਾਣੀ ਦੁਕਾਨ ਹੈ ਜੀ, ਮਸ਼ਹੂਰ ਲੋਹਗੜ੍ਹ ਦੀ ਦਹੀਂ ਭੱਲਿਆਂ ਵਾਲੀ ਦੁਕਾਨ ਹੈ। ਹੁਣ ਕਿੱਥੇ ਕਿੱਥੇ ਲਵਾਉਣੇ ਇੰਜੈਕਸ਼ਨ, ਆਪੇ ਦੱਸ ਦੇ। ਦੱਸ, ਬੋਲ, ਕੀ ਕਿੰਨੇ ਇੰਜੈਕਸ਼ਨ ਲਵਾਉਣੇ ਦੱਸ। ਇੱਕ ਨਹੀਂ, ਦੋ ਇੰਜੈਕਸ਼ਨ ਲੱਗਣੇ ਆ। ਹੁਣ ਤੇ ਫਿਰ ਆਪਣਾ ਉਹ ਬੰਦ ਕਰਨਾ, ਆਪਣੇ ਉਹ ਜਿਹੜੇ ਖਾਣੇ ਚਿਪਸ ਕੁਰਕੁਰੇ ਬੰਦ ਕਰ। ਇੰਜੈਕਸ਼ਨ ਦੇ ਦੋ ਲੱਗਣੇ ਹੀ ਲੱਗਣੇ ਆ।
ਲਵਾ ਕੇ ਉਹ ਚੌਂਕ ਚ ਖਲੋ ਕੇ ਉੱਚੀ ਉੱਚੀ ਰੋਣ ਡਈ ਗਈ
ਪਹਿਲੇ ਦੱਸ, ਪਹਿਲੇ ਦੱਸ, ਹੁਣ ਖਾਏਂਗੀ? ਚਿਪਸ ਕੁਰਕੁਰੇ ਖਾਣੇ ਆ? ਠੰਡਾ ਪਾਣੀ ਪੀਣਾ ਹੈ? ਹੈਂ?
ਕਹਿੰਦੀ 4 ਦਿਨ ਹੋ ਗਏ ਮੈਂ ਠੰਡਾ ਪਾਣੀ ਨਹੀਂ ਪੀਤਾ। ਉਹਦੇ ਵੱਲ ਵੇਖ ਕੇ ਮੈਨੂੰ
ਚੱਲ ਪਹਿਲਾਂ ਪਹਿਲਾਂ ਮਾਸੀ ਨੂੰ ਪ੍ਰੋਮਿਸ ਕਰ, ਇੱਧਰ ਮੂੰਹ ਕਰਕੇ।
ਕੀ ਪ੍ਰੋਮਿਸ ਕਰਨਾ?
ਇੱਧਰ ਮੂੰਹ ਕਰਕੇ। ਦੋ ਲਵਾਵਾਂ ਕਿ ਇੱਕ ਲਵਾਵਾਂ? ਚਲ ਠੀਕ ਹੈ ਮੈਡਮ, ਇੱਕ ਹੀ ਲਾ ਦਿਓ ਫਿਰ ਇੰਜੈਕਸ਼ਨ। ਅਸੀਂ ਗਾਇਜ਼ ਨਵੂ ਦੀ ਦਵਾਈ ਲੈਣ ਆਏ ਸਾਂ। ਇਹ ਬਾਹਰ ਦਾ ਬਹੁਤ ਖਾਂਦੀ ਹੈ, ਕਦੀ ਬਰਫ਼ ਵਾਲਾ ਪਾਣੀ ਪੀਂਦੀ ਹੈ ਠੰਡਾ, ਕਦੀ ਕੁਰਕੁਰੇ ਖਾਂਦੀ ਹੈ। ਹੁਣ ਦੇਖੋ ਹੱਥ 'ਚ ਨੇ ਦਵਾਈ ਫੜੀ ਤੇ ਇੱਕ ਇੰਜੈਕਸ਼ਨ ਲੱਗਾ ਤੇ ਜਿਹੜਾ ਕੁੜੀ ਇਹ ਰੋਈ ਹੈ ਇੰਜੈਕਸ਼ਨ ਲਗਵਾਉਣ ਲੱਗਿਆ, ਮੈਂ ਉਹ ਵੀਡੀਓ ਨਹੀਂ ਬਣਾ ਸਕਿਆ ਕਿ ਇਹਨੇ ਤੇ ਕਮਾਲ ਹੀ ਕਰ ਛੱਡੀ ਰੋਣ 'ਚ। ਤੇ ਅੱਜ ਪਰਦੇ ਦਾ ਬਾਹਰ ਛੋਟਾ ਨਹੀਂ ਹੈਗਾ ਦਰਵਾਜ਼ੇ ਨਾਲੋਂ?
ਨਹੀਂ, ਦੋ ਲੱਗਦੇ ਆ ਨਾ ਦਰਵਾਜ਼ੇ ਨੂੰ।
ਆਹ ਦੋ ਲੱਗਣਗੇ ਇਸ ਤਰ੍ਹਾਂ ਕਰਕੇ?
ਦੋ ਲੱਗਣ ਨਾਲ ਪੂਰਾ ਕਵਰ ਹੋ ਜਾਊਗਾ।
ਕਲਰ ਤੇ ਸੋਹਣਾ ਹੈਗਾ ਹੈ।
ਹਾਂ।
ਗਾਇਜ਼, ਅਸੀਂ ਪਰਦੇ ਲਗਾਣੇ ਸੀ ਜੀ, ਪਰਦੇ ਲਗਾਣੇ ਉਹ ਦਰਵਾਜ਼ੇ ਤੇ, ਕਿਉਂਕਿ ਅਸੀਂ ਇੱਥੇ ਦਰਵਾਜ਼ਾ ਨਹੀਂ ਲਗਵਾਉਣਾ ਹੈਗਾ, ਇੱਥੇ ਸਿਰਫ ਥੱਲੇ ਪਰਦੇ ਹੀ ਲਗਵਾਉਣੇ ਹੈਗੇ ਆ ਤੇ ਇਸ ਕਰਕੇ ਸਾਨੂੰ ਦਿੱਕਤ ਹੁੰਦੀ ਆ। ਆਹ ਆਪਣੇ ਕੋਲ ਕਲੰਪ ਵੀ ਹੈਗੇ ਆ, ਬਸ ਰੋਟ ਲਿਆਉਣੀ ਆ, ਰੋਟ ਲਿਆ ਕੇ ਤੇ ਆਪਾਂ ਲਾ ਲੈਣੇ ਆ, ਅੱਜ ਹੀ ਲਾਵਾਂਗੇ।
ਫਿਰ ਤੁਹਾਨੂੰ ਅਸੀਂ ਦਿਖਾਵਾਂਗੇ।
ਤੇ ਫਿਰ ਤੁਹਾਨੂੰ ਦਿਖਾਵਾਂਗੇ। ਪਰਦੇ ਦੱਸਿਓ ਕਮੈਂਟ 'ਚ ਪਰਦੇ ਕਿੱਦਾਂ ਦੇ ਆ, ਕਲਰ ਕਿੱਦਾਂ ਦੇ ਆ।
ਕਲਰ ਕਿੱਦਾਂ ਦਾ।
ਇਹ ਮੇਰੀ ਵਾਈਫ ਦੀ ਪਸੰਦ ਹੈ ਪਰਦਿਆਂ ਦੀ। ਤੇ ਕੱਲ੍ਹ ਅਸੀਂ ਗਏ ਹਾਂ ਨਵੂ ਦੀ ਦਵਾਈ ਲੈਣ, ਤੁਸੀਂ ਦੇਖਿਆ ਹੋਣਾ ਆ। ਤੇ ਨਵੂ ਦੀ ਦਵਾਈ ਲੈਣ ਗਏ ਆ ਅਸੀਂ, ਜੋ ਲੜਕੀ ਉਹ ਕਿਤੇ ਰੋਈ ਆ ਬਹੁਤ ਜ਼ਿਆਦਾ ਤੇ ਇੰਜੈਕਸ਼ਨ ਲੱਗਾ ਉਹਦੇ। ਪਹਿਲਾਂ ਡਾਕਟਰ ਵੀ ਸਾਰੇ ਕਹਿੰਦੇ ਆ ਕਿ ਆਪਣਾ ਬਾਹਰ ਦੀਆਂ ਚੀਜ਼ਾਂ ਨਾ ਖਾਓ, ਚਿਪਸ ਵਗੈਰਾ, ਕੋਲਡ ਡਰਿੰਕਸ ਵਗੈਰਾ, ਠੰਡਾ ਪਾਣੀ ਨਾ ਪੀਓ, ਪਰ ਬੱਚੇ ਤੁਹਾਨੂੰ ਪਤਾ ਕਿੱਥੇ ਹਟਦੇ ਆ। ਤੇ ਇਸ ਕਰਕੇ ਕੱਲ੍ਹ ਉਹ ਬਹੁਤ ਜ਼ਿਆਦਾ ਰੋਈ ਹੈ ਤੇ ਪਹਿਲੀ ਵਾਰੀ ਗਏ ਹਾਂ ਤੇ ਹਰ ਵਾਰੀ ਉਹਦੇ ਮੰਮੀ ਪਾਪਾ ਹੀ ਜਾਂਦੇ ਆ, ਵਿਸ਼ਾਲ ਭਾਈ ਉਹਦੇ ਫਾਦਰ ਨੇ ਤੇ ਡਿੰਪਲ ਦੀ ਉਹ ਭਣੇਵੀਂ ਆ, ਮੇਰੀ ਵਾਈਫ ਦੀ ਭਣੇਵੀਂ ਆ ਉਹ। ਤੇ ਬਾਕੀ ਅੱਜ ਦਾ ਵਲੋਗ ਗਾਇਜ਼ ਇੰਨਾ ਹੀ, ਮਿਲਾਂਗੇ ਤੁਹਾਨੂੰ ਨੈਕਸਟ ਵਲੋਗ 'ਚ। ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ, ਸਬਸਕ੍ਰਾਈਬ ਕਰ ਦੇਣਾ। ਸਤਿ ਸ੍ਰੀ ਅਕਾਲ, ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ।